ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਨਪ੍ਰੀਤ ਕੌਰ ਹੈ। ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਰੱਬਾ ਤੇਰੇ ਹੁਕਮ ਬਿਨਾਂ ਜੇ, ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਕੀ ਸਮਝਾਂ ਫਿਰ ਹਰ ਮਾੜੇ ਤੇ ਤਗੜੇ ਪਿੱਛੇ ਤੂੰ ਐ। ਲੱਗਦੇ ਪਏ ਨੇ ਜਿਹੜੇ ਸਾਨੂੰ ਰਗੜੇ ਪਿੱਛੇ ਤੂੰ ਐ। ਮਸਜਿਦ ਮੰਦਿਰ ਤੇ ਗਿਰਜਾ ਦੇ ਝਗੜੇ ਪਿੱਛੇ ਤੂੰ ਐ। ਐਨੇ ਖੂਨ ਖਰਾਬੇ ਦੇ ਵਿੱਚ, ਐਨੇ ਖੂਨ ਖਰਾਬੇ ਦੇ ਵਿੱਚ ਤੈਨੂੰ ਕੀ ਐ ਮਿਲਦਾ? ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਰੱਬਾ ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਐ। ਰੱਬਾ ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਐ। ਤੇਰੀ ਸ਼ੈ ਦਾ ਇੱਥੇ ਮਾਲਕ ਬਣਦਾ ਜਿਹੜਾ ਕੀ ਐ? ਤੇਰੀ ਸ਼ੈ ਦਾ ਇੱਥੇ ਮਾਲਕ ਬਣਦਾ ਜਿਹੜਾ ਕੀ ਐ? ਉਲਟਾ ਕਾਫਰ ਕਹਿੰਦੇ ਜੇ, ਮੈਂ ਦੱਸਾਂ ਕਿਹੜਾ ਕੀ ਐ? ਤੂੰ ਕਾਦਰ ਏ ਕਰ ਦੇਵੇਂ, ਤੂੰ ਕਾਦਰ ਏ ਕਰ ਦੇਵੇਂ, ਜੇ ਸਾਂਝਾ ਵਿਹੜਾ ਕੀ ਐ? ਮਲਕੀਅਤ ਦੇ ਰੌਲੇ ਕਿਉਂ, ਮਲਕੀਅਤ ਦੇ ਰੌਲੇ ਕਿਉਂ, ਜਦ ਸਭ ਦਾ ਮਾਲਕ ਤੂੰ ਐ? ਰੱਬਾ ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਐ। ਰੱਬਾ ਬੇਸ਼ੱਕ ਜੱਗ ਦੀ ਹਰ ਇੱਕ ਸ਼ੈ ਦਾ ਮਾਲਕ ਤੂੰ ਐ। ਐਨੇ ਖੂਨ ਖਰਾਬੇ ਦੇ ਵਿੱਚ, ਐਨੇ ਖੂਨ ਖਰਾਬੇ ਦੇ ਵਿੱਚ ਤੈਨੂੰ ਕੀ ਐ ਮਿਲਦਾ? ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਰੱਬਾ ਤੇਰੇ ਹੁਕਮ ਬਿਨਾਂ ਜੇ ਪੱਤਾ ਵੀ ਨਹੀਂ ਹਿਲਦਾ। ਧੰਨਵਾਦ।